Doctor BD Sachdeva Memorial Welfare Society Fazilka team Pooja Luthra Sachdeva ਅਤੇ ਉਹਨਾਂ ਦੇ ਪਤੀ ਬੰਟੀ ਅਜੇ ਸਚਦੇਵਾ ਵੱਲੋਂ ਅੱਜ Fazilka ਦੇ ਪਿੰਡ ਸਾਬੂਆਣਾ ਪਹੁੰਚ ਕੇ ਪੌਦੇ ਅਤੇ ਟਰੀ ਗਾਰਡਨ ਵੰਡੇ ਗਏ, ਜਿਸ ਦੇ ਵਿੱਚ ਪਿੰਡ ਦੀ ਨੌਜਵਾਨ ਸਭਾ ਸ਼ਹੀਦ ਬਲਵਿੰਦਰ ਸਿੰਘ ਨੌਜਵਾਨ ਸਭਾ ਵੱਲੋਂ ਅੱਜ ਇਸ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਔਰ ਪੌਦੇ ਲਗਾਉਣ ਦੇ ਵਿੱਚ ਸਹਿਯੋਗ ਵੀ ਕੀਤਾ ਗਿਆ। ਦੱਸ ਦਈਏ ਕਿ Doctor BD Sachdeva Memorial Society ਵੱਲੋਂ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਹਨ ਔਰ ਇਹ ਲਗਾਤਾਰ ਜਾਰੀ ਹਨ, ਜੋ ਕਿ ਇੱਕ ਰੁੱਖ 100 ਸੁੱਖ ਜਿਹੜੀ ਮੁਹਿੰਮ ਮੈਡਮ ਪੂਜਾ ਲੁਥਰਾ ਸਚਦੇਵਾ ਵੱਲੋਂ ਚਲਾਈ ਗਈ ਹੈ, ਇਹ ਹਰ ਘਰ ਦੇ ਵਿੱਚ ਬੂਟਾ ਲਾਉਣ ਦੀ ਮੁਹਿੰਮ ਜਾਰੀ ਹੈ। ਉਹਨਾਂ ਵੱਲੋਂ 15 ਅਗਸਤ 'ਤੇ ਇੱਕ ਇਨਾਮ ਵੀ ਦਿੱਤਾ ਜਾਣਾ, ਜਿਸ ਦਾ ਬੂਟਾ ਹਰਾ ਭਰਾ ਅਤੇ ਵਧੀਆ ਹੋਵੇਗਾ, ਉਸ ਨੂੰ ਇਸ ਸੰਸਥਾ ਵੱਲੋਂ ਇਨਾਮ ਵੀ ਦਿੱਤਾ ਜਾਵੇਗਾ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਨੂੰ Fazilka ਦੇ ਪਿੰਡ ਸਾਬੂਆਣਾ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ Doctor BD Sachdeva Memorial Welfare Society team Pooja Luthra Sachdeva ਵੱਲੋਂ ਪੌਦੇ ਲਗਾਏ ਗਏ ਅਤੇ ਟਰੀ ਗਾਰਡਨ ਵੰਡੇ ਗਏ, ਜਿਸ ਦੇ ਵਿੱਚ ਇਸੇ ਪਿੰਡ ਦੀ ਸੰਸਥਾ ਸ਼ਹੀਦ ਬਲਵਿੰਦਰ ਸਿੰਘ ਨੌਜਵਾਨ ਸਭਾ ਵੱਲੋਂ ਇਸ ਟੀਮ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਵੀ ਕੀਤਾ ਗਿਆ ਔਰ ਧੰਨਵਾਦ ਕੀਤਾ ਗਿਆ ਔਰ ਪੌਦੇ ਲਗਾਉਣ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਹਿਯੋਗ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ YouTube channel ਤੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਜੀ ਨਮਸਕਾਰ ਜੀ। ਅੱਜ ਅਸੀਂ ਪਿੰਡ ਸਾਬੂਆਣੇ ਆਏ ਹਾਂ ਔਰ ਸ਼ਹੀਦ ਬਲਵਿੰਦਰ ਸਿੰਘ ਯੂਥ ਕਲੱਬ ਵੱਲੋਂ ਜਿਹੜਾ ਏ ਉਹ ਵੀ ਸਾਬੂਆਣੇ ਪਿੰਡ ਦੇ ਵਿੱਚ ਜਿਹੜਾ ਏ ਹਾਈ ਸੈਕੰਡਰੀ ਸਕੂਲ ਦੇ ਕੋਲ ਜਿਹੜਾ ਏ ਬੂਟੇ ਲਗਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਔਰ ਸਾਡੀ ਜਿਹੜੀ society Doctor BD Sachdeva Memorial Welfare Society, ਜਿਹਦਾ ਟੀਚਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਇੱਕ ਰੁੱਖ ਸੌ ਸੁੱਖ, ਤਾਂ ਉਸ ਮੁਹਿੰਮ ਦੇ ਤਹਿਤ ਜਿਹੜਾ ਏ ਪਹਿਲੇ ਵੀ ਕਿਹਾ ਗਿਆ ਸੀ, ਭਾਵੇਂ ਕੋਈ ਸੰਸਥਾ ਹੋਵੇ ਤੇ ਭਾਵੇਂ ਕੋਈ ਮਰਜ਼ੀ ਪਰਸਨ ਹੋਣ, ਜੋ ਸਾਨੂੰ ਕੰਸਰਨ ਕਰਦੇ ਨੇ ਤਾਂ ਅਸੀਂ ਜਿਵੇਂ ਯਥਾ ਸੰਭਵ ਜਿਹੜੀ ਸਾਡੀ ਸੁਸਾਇਟੀ ਵੱਲੋਂ ਜਿਹੜੀ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ। ਤਾਂ ਟਰੀ ਗਾਰਡ ਵਗੈਰਾ ਜਿਹੜੇ ਨੇ ਪ੍ਰੋਵਾਈਡ ਕਰਵਾਏ ਗਏ ਨੇ, ਕਿਉਂਕਿ ਮੇਨ ਹੁੰਦਾ ਕਿ ਆਪਾਂ ਪੇੜ ਪੌਦੇ ਲਗਾ ਦਿੰਦੇ ਹਾਂ ਔਰ ਸੜਕ ਤੇ ਜਾਂ ਆਸ-ਪਾਸ ਲੱਗੇ ਹੋਣ ਕਰਕੇ ਕਿਤੇ ਨਾ ਕਿਤੇ ਜਿਹੜੇ ਨੇ ਉਹ ਅਸੁਰੱਖਿਅਤ ਹੀ ਹੁੰਦੇ ਨੇ ਕਿ ਉਹਨਾਂ ਨੂੰ ਕੋਈ ਪਸ਼ੂ ਖਾ ਸਕਦਾ ਜਾਂ ਕੁਝ ਵੀ। ਤਾਂ ਉਹਨਾਂ ਨੂੰ ਬਚਾਉਣ ਵਾਸਤੇ ਜਿਹੜੇ ਟਰੀ ਗਾਰਡ ਵਗੈਰਾ ਪ੍ਰੋਵਾਈਡ ਕਰਵਾਏ ਗਏ ਨੇ। ਤਾਂ ਮੈਂ ਸ਼ਹੀਦ ਬਲਵਿੰਦਰ ਸਿੰਘ ਯੂਥ ਕਲੱਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਵੀ ਜਿਹੜਾ ਇਹ ਇਸ ਮੁਹਿੰਮ ਦੇ ਵਿੱਚ ਅੱਗੇ ਆਏ ਨੇ ਔਰ ਐਨਵਾਇਰਮੈਂਟ ਨੂੰ ਬਚਾਉਣਾ ਅੱਜ ਦੇ ਟਾਈਮ ਦੀ ਬਹੁਤ ਵੱਡੀ ਨੀਡ ਹੈ ਔਰ ਉਹਨੂੰ ਬਚਾਉਣ ਵਾਸਤੇ ਜਿਹੜਾ ਸਾਰਾ ਉਪਰਾਲਾ ਆਪਾਂ ਸਾਰੇ ਮਿਲ ਕੇ ਕਰ ਰਹੇ ਹਾਂ, ਤਾਂ ਮੈਂ ਸਭ ਦਾ ਜਿਹੜਾ ਧੰਨਵਾਦ ਵੀ ਕਰਦੀ ਹਾਂ ਔਰ Doctor BD Sachdeva Memorial Welfare Society ਦੇ ਵੀ ਸਮੂਹ ਮੈਂਬਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਹ ਸ਼ਹੀਦ ਬਲਵਿੰਦਰ ਸਿੰਘ ਯੂਥ ਕਲੱਬ ਬਹੁਤ ਟਾਈਮ ਤੋਂ ਕੰਮ ਕਰ ਰਿਹਾ, ਪਿੰਡ ਵਿੱਚ ਸਫਾਈ ਦਾ ਵੀ ਕੰਮ ਕੀਤਾ ਹੈ ਤੇ ਹੋਰ ਵੀ ਕੰਮ ਕਰ ਰਹੇ ਨੇ, ਖੂਨਦਾਨ ਕੈਂਪ ਵੀ ਲਾਇਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਇਹ ਕੰਮ ਕਰਦੇ ਰਹਿਣਗੇ ਤੇ ਹੋਰ ਵੀ ਸੰਸਥਾ ਇਹਨਾਂ ਦਾ ਸਾਥ ਦੇਊਗੀ। ਸਾਡੀ ਸੁਸਾਇਟੀ ਜਿਹੜੀ ਡਾਕਟਰ BD Sachdeva, ਉਹਨਾਂ ਨੇ ਅੱਜ ਇਹਨਾਂ ਦਾ ਥੋੜ੍ਹਾ ਸਹਿਯੋਗ ਕੀਤਾ ਹੈ ਤੇ ਟਰੀ ਗਾਰਡ ਦੇ ਕੇ, ਤੇ ਮੈਂ ਮੈਡਮ ਦਾ ਵੀ ਧੰਨਵਾਦ ਕਰਦਾ, ਅਜੇ ਬੰਟੀ ਸਚਦੇਵਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਹੈ।
ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਸੁਸਾਇਟੀ ਵੱਲੋਂ ਡਾਕਟਰ BD memorial Sachdeva ਵੱਲੋਂ ਟਰੀ ਗਾਰਡ ਵੰਡੇ ਗਏ ਨੇ, ਸਾਬੂਆਣੇ ਟਰੀ ਗਾਰਡ ਦਿੱਤੇ ਗਏ ਨੇ।